ਚਾਵਾਂ ਦੇ ਨਾਲ ਆਏ ਸੀ?
ਹਾਂਜੀ, ਚਾਵਾਂ ਨਾਲ, ਖੁਸ਼ੀ।
ਖੁਸ਼ੀਆਂ ਮਾਤਮ ਚ।
ਹਾਂਜੀ, ਇਸ ਟਾਈਮ ਤੇ ਅਸੀਂ ਤੇ ਪਹੁੰਚ ਆਏ ਸੀ। ਹਾਂ। ਵੇਖੋ, ਇਹ ਜੀ ਦੁਰਘਟਨਾ ਸਾਡੇ ਨਾਲ ਬੀਤੀ ਕਿਹੜੀ।
ਚਾਵਾਂ ਦੇ ਨਾਲ ਆਏ ਸੀ?
ਹਾਂਜੀ, ਚਾਵਾਂ ਨਾਲ, ਖੁਸ਼ੀ।
ਖੁਸ਼ੀਆਂ ਮਾਤਮ ਚ।
ਹਾਂਜੀ, ਇਸ ਟਾਈਮ ਤੇ ਅਸੀਂ ਤੇ ਪਹੁੰਚ ਆਏ ਸੀ। ਹਾਂ। ਵੇਖੋ, ਇਹ ਜੀ ਦੁਰਘਟਨਾ ਸਾਡੇ ਨਾਲ ਬੀਤੀ ਕਿਹੜੀ। ਔਰ
ਜੈ ਚੰਦ।
ਜੀ, ਅੱਛਾ, ਬੇਟੀ ਦਾ ਕੀ ਨਾਮ ਸੀ?
ਨੀਲਮ ਰਾਣੀ।
ਕੀ ਪੂਰੀ ਘਟਨਾ ਵਾਪਰੀ ਹੈ?
ਆਨੰਦ ਕਾਰਜ ਇੱਥੋਂ ਕਰਕੇ ਗਏ ਜੀ। ਟੈਂਟ 'ਚ ਆਪ ਜਾਣਾ ਸੀ, ਇੱਥੋਂ ਗਏ ਹਾਂ ਉੱਥੇ ਤੇ ਟੈਂਟ ਦੇ ਬਾਹਰਲੇ ਪਾਸੇ ਮਾੜੀ ਘਬਰਾਹਟ ਹੋਈ ਹੈ। ਪਾਣੀ ਥੋੜਾ ਜਿਹਾ ਪਿਲਾਇਆ ਤੇ ਆਂਦੇ ਵੀ ਠੀਕ ਹੈ। ਫਿਰ ਗਏ ਹੈਗਾ ਜਿੱਥੇ ਸਟੇਜ ਹੈਗਾ ਸੀ, ਆਪਾਂ ਜੈ ਮਾਲਾ ਪਾਉਣੀ ਸੀ, ਸ਼ਗਨ ਕਰਨੇ ਸੀ।
ਜੀ।
ਉੱਥੇ ਜਾ ਕੇ ਬੈਠੇ ਨੇ ਤੇ ਉੱਥੇ ਜ਼ਿਆਦਾ ਥੋੜ੍ਹਾ ਮਹਿਸੂਸ ਹੋਇਆ। ਮੁੜ ਕੇ ਅਸੀਂ ਆਖਿਆ ਵੀ ਚੱਲ ਇੱਥੇ ਦਵਾਈ ਦੇਣ ਦੀ ਆਪਾਂ ਜਲਾਲਾਬਾਦ ਲੈ ਚੱਲਦੇ ਹਾਂ। ਫਿਰ ਘਰ ਲੈ ਆਏ, ਲਹਿੰਗਾ ਲੂੰਗਾ ਵੀ ਚੇਂਜ ਕੀਤਾ ਵੀ ਕੱਪੜੇ ਤੇ ਫਿਰ ਜਲਾਲਾਬਾਦ ਲੈ ਗਏ। ਉੱਥੇ ਜਾ ਕੇ 20 ਮਿੰਟਾਂ ਬਾਅਦ ਖਤਮ ਹੋ ਗਿਆ।
ਕਿੰਨੀ ਉਮਰ ਸੀ ਬੇਟੀ ਦੀ?
24 ਸਾਲ।
ਕਿੰਨੀ ਪੜ੍ਹਾਈ ਕੀਤੀ, ਐਜੂਕੇਸ਼ਨ ਕਿੰਨੀ?
ਬੀਏ ਕੀਤੀ ਸੀ।
ਗ੍ਰੈਜੂਏਸ਼ਨ ਕੀਤੀ?
ਹਾਂਜੀ।
ਤੇ ਕਿੱਥੋਂ ਬਰਾਤ ਕਿੱਥੋਂ ਹੋਈ ਸੀ?
ਰੁਕਣੇ ਤੋਂ। ਗੋਲੂ ਕੀ ਨਾਲ ਹੀ ਰੁਕਣਾ ਹੈ। ਢਾਣੀ ਹੈ ਜੀ ਬਾਹਰ ਖੇਤ 'ਚ।
ਲਾਵਾਂ ਫੇਰੇ ਹੋ ਗਏ ਸੀ?
ਹਾਂਜੀ।
ਲਾਵਾਂ ਫੇਰੇ ਤੋਂ ਬਾਅਦ ਸ਼ਗਨ ਵਿਹਾਰ ਹੋ ਰਹੇ ਸੀ?
ਹਾਂ, ਸ਼ਗਨ ਵਿਹਾਰ ਕਰਨਾ ਸੀ ਤੇ ਮਤਲਬ ਉਦੋਂ ਜ਼ਿਆਦਾ ਤਕਲੀਫ ਹੀ ਹੋਈ।
ਕੋਈ ਤਕਲੀਫ ਨਹੀਂ ਹੋਈ ਸੀ। ਇੱਕੇ ਦਮ ਹੀ ਬਸ ਆਂਦੇ ਮਾੜਾ ਜਿਹਾ ਦਿਲ ਘਬਰਾਦਾ ਹੈ।
ਡਾਕਟਰ ਵਗੈਰਾ ਬੁਲਾਇਆ ਫਿਰ ਮੌਕੇ ਤੇ?
ਮੌਕੇ ਤੇ ਬੁਲਾਇਆ ਸੀ, ਫਿਰ ਜਲਾਲਾਬਾਦ ਵੀ ਲੈ ਗਏ ਸੀ।
ਹਾਂ। ਕਿੰਨੀਆਂ ਬੇਟੀਆਂ ਸੀ ਤੁਹਾਡੀਆਂ?
ਦੋ ਬੇਟੀਆਂ ਤੇ ਇੱਕ ਬੇਟਾ।
ਇਹ ਵੱਡੀ ਸੀ ਬੇਟੀ?
ਮੁੰਡੇ ਤੇ ਛੋਟੀ ਸੀ।
ਵਿਆਹ ਸਮਾਗਮ ਖੁਸ਼ੀਆਂ ਸੀ, ਜਿੱਥੇ ਡੋਲੀ ਉੱਠਣੀ ਸੀ ਉੱਥੇ।
ਮੌਤ ਹੋ ਗਈ।
ਚੰਗੀ ਨਹੀਂ ਲੱਗੀ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।